ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ, ਪਿੰਡ ਸਹਿਣਾ ਜੀ, ਸਹਿਣੇ ਨਾਲ ਜਟਾਣੇ ਕੋਠੇ ਪੈਂਦੇ ਆ, ਮੱਲੀਆਂ ਵਾਲੀ ਸਾਈਡ।
ਠੀਕ ਹੈ, ਮੋਬਾਈਲ ਨੰਬਰ?
ਮਸਤ ਛਿਹੱਤਰ ਪੰਜ ਅਠਾਸੀ ਇਕਾਹਠ ਦੋ ਸੌ ਪੰਜ।
ਛਿਹੱਤਰ ਪੰਜ ਅਠਾਸੀ ਇਕਾਹਠ ਦੋ ਸੌ ਪੰਜ।
ਹਾਂ, ਇਕਾਹਠ ਦੋ ਸੌ ਪੰਜ ਜੀ। ਹਾਂ, ਹੈਪੀ ਨਾਮ ਦਾ ਜੀ।
ਠੀਕ ਹੈ, ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ, ਘਰ ਦੀ ਝੋਟੀ ਆ।
ਠੀਕ ਆ, ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਇਹਨੇ ਦਸ ਬਾਰਾਂ ਕਿਲੋ ਦਿੱਤਾ ਜੀ ਪੂਰਾ।
ਮੰਨਿਆ ਗਿਆਰਾਂ ਕਿਲੋ ਦਿੱਤਾ ਬਸ ਇਹਨੇ।
ਹਾਂ ਜੀ।
ਤੇ ਇੱਕ ਇੱਕ ਮਹੀਨੇ ਤੱਕ ਦੁੱਧ ਦੇ ਗਈ ਹੈ?
ਇਹ ਦੁੱਧ ਸੱਤ ਅੱਠ ਮਹੀਨੇ ਦੀ ਜੀ।
ਠੀਕ ਹੈ, ਹੁਣ ਟੀਕਾ ਕਿਹੜਾ ਭਰਾਇਆ ਵਾ ਇਹਦੇ?
ਟੀਕਾ ਤਾਂ ਨਹੀਂ ਯਾਦ ਹੈਗਾ ਜੀ ਕਹੀ।
ਹੁਣ ਵਧੀਆ ਭਰਾਇਆ ਟੀਕਾ?
ਹਾਂ, ਵਧੀਆ ਭਰਾ ਜੀ ਇਹਦੇ।
ਪਿਛਲੀ ਵਾਰ ਬੱਚੇ ਵਧੀਆ ਪਾਏ ਸੀ?
ਹਾਂ ਜੀ, ਹਾਂ ਹਾਂ, ਵਧੀਆ।
ਠੀਕ ਹੈ, ਸਹੀ ਹੈ। ਦਿਨ ਕਿਆ ਕੁ ਲੈਂਦੀ ਆ ਸੂਣ ਦੀ ਹਜੇ?
ਸੱਤ ਅੱਠ ਦਿਨ ਹੀ ਲੈਂਦੀ ਹੈ।
ਠੀਕ ਹੈ, ਹਫ਼ਤਾ ਖੰਡ ਹਜੇ ਬਾਕੀ ਪਿਆ।
ਹਾਂ ਜੀ, ਹਾਂ।
ਤੇ ਚੋਣ ਚਵਾ ਦੀ ਓਕੇ ਆ?
ਜਮਾ ਓਕੇ ਹੈ ਜੀ, ਪੋਲੀ ਧਾਰ ਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਇੱਕ ਵੀਹ।
ਮਾਨਤਨ
ਮੰਨ ਬਾ ਇੱਕ ਪੰਦਰਾਂ ਆਪਾਂ ਛੱਡਣ ਵਾਲੀ ਗੱਲ ਆ।
ਮਾੜਾ ਮੋਟਾ ਮਾਨਤਨ ਹੋਰ ਵੀ ਹੋ ਜਾਊਗਾ?
ਬਾਹੀ ਮੈਂ ਲਾਸਟ ਹੀ ਹੋ ਜੀ, ਮਾੜਾ ਮੋਟਾ ਕਰ ਦਾਂਗੇ।
ਠੀਕ ਹੈ, ਇੱਕ ਲੱਖ ਪੰਦਰਾਂ ਚ ਆਏਗਾ ਤਾਂ ਮਾਨਤਨ ਹੋ ਜਾਊਗਾ।
ਹਾਂ ਜੀ, ਹਾਂ।
ਤੇ ਚੋਣ ਚਵਾ ਦੀ ਇੱਕ ਨੰਬਰ ਹਨਾ।
ਜਮਾ ਓਕੇ ਜੀ।
ਧੋਰੀ ਮੜਿਆ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਤੇ ਪਿੱਠ ਪੁੜਾ ਦੀ ਮਾਨਤਾ ਦੇਖੋ, ਪੂਰੀ ਰਾਜੀ ਸਮੀ ਪਲੀ ਵੀ ਝੋਟੀ ਆ, ਤੀਜਾ ਸੂਆ ਸੂੰਦੀ ਪਈ ਆ। ਜਿਹਨੂੰ ਪੰਜਾਬੀ 'ਚ ਕਹਿੰਦੇ ਮੰਜਾ ਰਹਿੰਦਾ ਝੋਟੀ ਦੇ ਉੱਪਰ, ਪੂਰੀ ਸਮੀ ਪਲੀ ਵੀ ਤੇ ਥਣ ਵੀ ਸੋਹਣਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਹਜੇ ਇੱਕ ਹਫ਼ਤਾ ਬਾਕੀ ਪਿਆ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ, ਕੁੰਡਾ ਸਿੰਗ ਸੋਹਣਾ ਮੁੜਿਆ ਵਾ ਵਧੀਆ। ਤੇ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਉਹ ਮੁੱਲ ਕਰਾ ਲਓ, ਵੀਹ ਤੀਹ ਕਰਾ ਲਓ। ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਰੇਟ ਦੇ ਹਿਸਾਬ ਨਾਲ ਸੂਟ ਕਰਦੀ ਪਈ ਆ। ਤੇ ਬਾਕੀ ਪਲੀ ਪੁਲੀ ਵੀ ਚੰਗੀ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਪਿੱਠ ਪੁੜਾ ਦੀ ਬਣਤਰ ਚੰਗੀ ਆ ਵਧੀਆ। ਸੋ ਵੀਰੋ, ਲੇਵਾ ਵਗੈਰਾ ਨੇੜ ਤੋਂ ਫੇਰ ਦਿਖਾ ਦਿੰਦੇ ਆਪਾਂ। ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਤੇ ਕੱਦ ਕਾਠ ਵਾਲੇ ਪਾਸੇ ਹੋ ਗਿਆ, ਪਤਲੀ ਚਮੜੀ ਦੇ ਵਿੱਚ ਆ, ਤੀਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ। ਪਿੰਡ ਸਹਿਣਾ, ਜਟਾਣੇ ਕੋਠੇ ਪੈ ਗਏ। ਤੇ ਬਾਕੀ ਕੁੰਬਲਾ ਵਗੈਰਾ ਝੋਟੀ ਦੇ ਜਮਾਂ ਨਹੀਂ, ਪਤਲੀ ਕੁੰਬਲੇ ਦੀ ਆ। ਥਣਾਂ ਦੀ ਵਿੱਥੀ ਵਗੈਰਾ ਦੇਖੋ। ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਛਿਹੱਤਰ ਪੰਜ ਅਠਾਸੀ ਇਕਾਹਠ ਦੋ ਸੌ ਪੰਜ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।